ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਹਰ ਵਾਂਗ ਦੀ ਤਰ੍ਹਾਂ ਅੱਜ ਫੇਰ ਆਪਾਂ ਆਪਣੀ ਡਿਊਟੀ ਤੇ ਆ ਗਏ। ਸਵੇਰ ਅੱਠ ਵਜੇ ਦਾ ਟਾਈਮ ਹੋਇਆ ਤੇ ਆਪਾਂ ਆਪਣੀ ਡਿਊਟੀ ਤੇ ਮੌਜੂਦ ਹੋ ਗਏ। ਪਹਿਲਾਂ ਵਾਂਗ ਉਦਾਂ ਹੀ ਆਪਣੀਆਂ ਕਰੇਨਾਂ ਖੜੀਆਂ। ਕੱਲ ਆਪਾਂ ਸੈੱਲ 'ਚ ਗਏ ਸੀਗੇ। ਆਪਣਾ ਪਿੰਡ ਟੱਪਣ ਤੋਂ ਜਦੋਂ ਆਪਾਂ ਗਿੱਦੜਬਾਹਾ ਤੋਂ ਬਠਿੰਡੇ ਵੱਲ ਨੂੰ ਜਾਂਦੇ ਹਾਂ ਤਾਂ ਪਿੰਡਾਂ ਵਿੱਚ ਦੀ ਹੋ ਹੋ ਕੇ ਆਪਾਂ ਝੁੱਗੇ ਕਲਾਂ ਪਿੰਡ ਗਏ ਸੀ ਸੈਲਰ 'ਚ। ਉੱਥੇ ਆਪਾਂ ਛਾਨੇ ਜਿਹੇ ਲਾਉਣੇ ਸੀ, ਉਹ ਲਾ ਕੇ ਆਪਾਂ ਆ ਗਏ ਤੇ ਰਾਤੀ ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ ਸੀਗਾ। ਹਾਂ ਬਾਈ ਕੋਲ ਜੇਸੀਬੀ ਖੜੀ ਆ, ਕੇਸ ਦੀਆਂ ਦੋ ਆ, ਇੱਕ ਆਹ ਤੇ ਇੱਕ ਉਹ। ਤੇ ਅੱਜ ਤੁਹਾਨੂੰ ਸਾਰੇ ਸੰਦ ਦੀ ਨਿਗਾਹ ਮਰਾਉਂਦੇ ਆ। ਆਹ ਹੈਗੀ ਆ ਪੋਗਨੇਲ ਐਕਸੀਐਮ ਜੀ ਦੀ, ਬਹੁਤ ਹੀ ਵਧੀਆ ਬਾਗਟ ਇਹਦੀ, ਐ ਟੁਕੜੀਆਂ ਕੱਟ ਕੱਟ ਲੱਗੀਆਂ ਹੋਈਆਂ ਉੱਤੇ ਇਹਦੇ। ਆਹ ਵੀ ਐਕਸੀਐਮ ਜੀ ਦੀ ਛੋਟੀ ਪੋਗਨੇਲ ਆ, ਆਹ ਵੱਡੀ ਆ, ਆਹ ਸੈਨੀ ਦੀ ਆ ਗਈ। ਇਹ ਸੈਨੀ ਦੀ ਵੱਡੀ ਪੋਗਨੇਲ ਆ, ਇਹ ਵਿਕਾਊ ਆ, ਬਾਈ ਨੇ ਵਿਕਾਊ ਕੀਤੀ ਹੋਈ ਆ, ਵੇਚਣੀ ਹੈਗੀ। ਤੇ ਜੇ ਤੁਹਾਡੇ ਚੋਂ ਕੋਈ ਵੀਡੀਓ ਦੇਖਦਾ ਤੇ ਹੈਗਾ ਤੁਹਾਡੀ ਨਿਗਾਹ 'ਚ ਕੋਈ ਡੀਲਰ ਪੋਗਨੇਲਾਂ ਦਾ, ਤਾਂ ਉਹਨੂੰ ਦਿਖਾ ਦਿਓ। ਪੋਗਨੇਲ ਦੀ ਤੁਹਾਨੂੰ ਨਿਗਾਹ ਮਰਾਤੀ। ਇਹ ਸੈਨੀ ਦੀ ਪੋਗਨੇਲਾ ਵਿਕਾਊ ਆ। ਹਾਂ ਬਾਈ ਕੋਲ ਟਰੈਕਟਰ ਆ ਜੌਂਡੀਅਰ ਤੇ ਇਕਾਹਠ ਸੌ ਪਚਵੰਜਾ, ਉਹ ਕਰਾ ਤੇ ਝਰੀ ਤੇ ਲੱਗਾ ਹੋਇਆ। ਆਹ ਡੋਲੂ ਕਰਾਏ ਆ। ਆਹ ਟਰੈਕਟਰ ਉਹ ਉੱਥੇ ਟਰਾਲੇ ਖੜਿਆ ਉਹਨਾਂ ਦਾ, ਤੇ ਉਹ ਦੋ ਹੈਡਰੇ ਉਹ ਤੇ ਇੱਕ ਆਹ ਤਿੰਨ ਹੈਡਰੇ ਆ, ਇੱਕੋ ਜੇਸੀਬੀ ਖੜੀ ਤੇ ਇੱਕ ਉਹ ਛਿਆਨਵੇਂ ਗੱਡੀ ਆ, ਤੇ ਇੱਕ ਉਹ ਜੇਸੀਬੀ ਜਿਹੜੀ ਉਹ ਆਪਣੀ ਨਹਿਰ 'ਚ ਡੁੱਬ ਗਈ ਸੀ, ਉਹ ਵਾਲੀ ਆ। ਹਾਂ ਤਾਂ ਹਾਂਜੀ, ਇਹ ਬਾਈ ਕੋਲ ਸਾਰੇ ਸੰਦ ਆ ਤੇ ਆਪਾਂ ਉਹਦੀ ਇਸ ਦੀ ਮਸ਼ੀਨ ਚਲਾਉਂਦੇ ਆ। ਹਾਂ ਹਾਂਜੀ ਦੋਸਤੋ, ਆਪਾਂ ਆਏ ਆ ਹੁਸਨਰ ਪਿੰਡ ਡੇਰੇ 'ਚ ਆਏ ਆ। ਹੁਸਨਰ ਪਿੰਡ ਟੈਂਕੀ ਚੜਾਉਣੀ ਆ ਇੱਥੇ। ਇਹ ਉਹ ਜਿਹੜੀ ਟੈਂਕੀ ਪਈ ਆ, ਉਹ ਟੈਂਕੀ ਆਪਾਂ ਛੱਤ ਤੇ ਚਾ ਆਪਣੇ ਆਪਣਾ ਰਾਹੁਲ ਆਇਆ ਤੇ ਆਪਾਂ ਲੈ ਕੇ ਆਏ ਆਪਣੀ ਇਸ ਦੀ ਮਸ਼ੀਨ, ਯਾਨੀ ਕਿ ਮੇਰੀ ਮਸ਼ੀਨ।
ਤੇ ਉਹ ਟੈਂਕੀ ਚੱਕ ਕੇ ਛੱਤ ਤੇ ਚੜ੍ਹਨ ਆਏ ਆ। ਆਹ ਰਾਹੁਲ ਆਪਣਾ ਬੈਠਾ ਪਾਏਗਾ। ਹਾਂਜੀ ਮਿੱਤਰੋ, ਟੈਂਕੀ ਲੱਗਿਆ ਹੁਣ ਆਪਾਂ ਧਰਨ। ਵਿੱਚ ਦੀ ਵੀਡੀਓ ਤਾਂ ਸ਼ਾਇਦ ਨਾ ਆਪਣੇ ਤੋਂ ਨਾ ਹੀ ਬਣੇ, ਹਾਈਡਰਾ ਚਲਾਉਂਦੇ ਹੋਵਾਂਗੇ। ਤੇ ਇੱਧਰ ਪੱਥਰ ਜਿਹਾ ਪਿਆ ਸੀ ਲੈਂਟਰ ਜਿਹਾ, ਉਹ ਖਿੱਚ ਕੇ ਆਪਾਂ ਆਹ ਸਾਈਡ ਤੇ ਕਰਤਾ। ਬਾਈ ਵਰਗੇ ਨੇ ਇੱਟਾਂ ਕੱਢਣੀਆਂ ਸੀ ਥੱਲੋਂ, ਡੇਰੇ 'ਚ ਸੇਵਾ ਚੱਲੀ ਜਾਂਦੀ ਆ। ਹਾਂਜੀ ਮਿੱਤਰੋ, ਟੈਂਕੀ ਕਹਿੰਦੇ ਧਰਤੀ ਬੋਰਡ ਦੇ ਵਿੱਚ ਦੀ ਧਰਤੀ ਜਗ੍ਹਾ ਬਹੁਤ ਭੀੜੀ ਸੀਗੀ, ਤਾਂ ਕਰਕੇ ਜਾਂ ਤਾਂ ਮਸ਼ੀਨ ਉੱਥੋਂ ਲੱਗੀ ਲੱਗਣੀ ਸੀ ਤੇ ਜਾਂ ਫਿਰ ਇਧਰੋਂ ਆਪਾਂ ਇਧਰੋਂ ਹੀ ਚੱਕ ਕੇ ਟੈਂਕੀ ਬੋਰਡ ਦੇ ਵਿੱਚ ਦੀ ਸ਼ਿਫਟ ਕਰਤੀ। ਹਜੇ ਉਹ ਸੈਟਿੰਗ ਕਰੀ ਜਾਂਦੇ ਆਪਾਂ। ਆਲ ਗੁੱਡ ਧਰਤੀ ਤੇ ਵਲੌਗ ਆਪਣਾ ਬਣ ਗਿਆ ਅੱਜ ਦਾ। ਤਾਂ ਹਾਂਜੀ ਮਿੱਤਰੋ, ਹੁਣ ਕਹਿੰਦੇ ਕੀ ਹੋ ਗਿਆ, ਹੁਣ ਇਹ ਕੰਮ ਹੋ ਗਿਆ ਵੀ ਆਪਾਂ ਆਪਣੇ ਜਿਹੜਾ ਨੇੜੇ ਸੋਥਾ ਪੈਂਦਾ ਸੋਥਾ, ਉੱਥੇ New Deep ਵਾਲਿਆਂ ਦੀ ਡਿੰਪੀ ਢਿੱਲੋਂ ਦੀ ਬੱਸ ਪਲਟ ਗਈ। New Deep ਵਾਲਿਆਂ ਦੀ ਵਾਹਨ ਚ ਪਤਾ ਨਹੀਂ ਟੇਢੀ ਹੋਈ ਆ, ਫੋਨ ਆਇਆ ਬਾਈ ਵਰਗਿਆਂ ਨੂੰ। ਉੱਥੇ ਹੁਣ ਦੋਨੇ ਹੈਡਰ ਲੈ ਕੇ ਚੱਲੇ ਆ, ਇੱਕ ਮੇਰੇ ਵਾਲਾ ਚੌਦਾਂ ਟਨ ਵਾਲਾ ਇਸ ਦਾ ਤੇ ਇੱਕ ਬਾਈ ਆਪਦਾ ਰਾਹੁਲ ਲੈ ਕੇ ਜਾਊਗਾ ਵੀਹ ਟਨ ਵਾਲਾ। ਕਰਾ ਕੇ ਤੇਲ ਦੀਆਂ ਟੈਂਕੀਆਂ ਓਕੇ ਤੇ ਅਸੀਂ ਲੈ ਕੇ ਜਾਂਦੇ ਹਾਂ ਹੁਣ ਮਸ਼ੀਨਾਂ ਨੂੰ ਸੋਥੇ। New Deep ਵਾਲਿਆਂ ਦੀ ਬੱਸ ਕੱਢਾਂਗੇ ਤੇ ਸਾਡੇ ਨਾਲ ਜੁੜੇ ਰਹੋ ਤੇ ਅੱਗੇ ਤੁਹਾਨੂੰ ਵਲੌਗ ਵਿਖਾਵਾਂਗੇ ਕਿਵੇਂ ਬੱਸ ਪਲਟਦੀ ਆ, ਅਸੀਂ ਕਿਵੇਂ ਕੱਢਦੇ ਆ। ਹਾਂਜੀ, ਮਸ਼ੀਨਾਂ ਲੈ ਕੇ ਆਪਾਂ ਪਹੁੰਚ ਗਏ ਪਿੰਡ ਸੋਥੇ ਤੇ ਸੋਥੇ ਆਹ ਨਹਿਰਾਂ ਟੱਪ ਕੇ, ਨਹਿਰਾਂ ਟੱਪਣ ਸਾਰ ਉਹ ਬੱਸ ਪਲਟੀ ਹੋਈ ਆ। ਅੱਗੇ ਪੁਲਿਸ ਵੀ ਆਈ ਆ, ਜਗਬਾਣੀ ਸਪੋਕਸਮੈਨ ਚੈਨਲ ਵਾਲੇ ਵੀ, ਮੀਡੀਆ ਵਾਲੇ ਵੀ ਬਹੁਤ ਪਹੁੰਚੇ ਆ। ਬੱਸ ਵਾਹਨ ਚ ਟੇਢੀ ਆ, ਫਿਰ ਉਹਨੂੰ ਕੱਢਾਂਗੇ ਹੁਣ। ਹਾਂਜੀ ਮਿੱਤਰੋ, ਲਿਆ ਕੇ ਆਪਣਾ ਚੌਦਾਂ ਟਨ ਵਾਲਾ ਹਾਈਡਰਾ ਲਾ ਲਿਆ ਤੇ ਉਧਰ ਰਾਹੁਲ ਦੀ ਮਸ਼ੀਨ ਵੀਹ ਟਨ ਵਾਲੀ ਆਪਾਂ ਲਾ ਲਈ। ਚੱਕ ਕੇ ਪਹਿਲਾਂ ਥੋੜੀ ਜਿਹੀ ਪਰਾਂ ਨੂੰ ਕਰਾਂਗੇ ਤਾਂ ਕਿ ਇਹਨੂੰ ਵਾਹਨ 'ਚ ਸਿੱਧੀ ਕਰ ਸਕੀਏ। ਆ ਬੂਮ ਅੰਦਰ ਕਰਕੇ ਨਾਲ ਲਾ ਦੇ, ਬੱਤਾ ਆ ਤੋੜ ਦੇ, ਫਿਰ ਬੱਸ ਦੇ ਵਿੱਚ ਦੀ ਟਪਾ ਲਾਂਗੇ। ਹੈਂ ਤੂੰ ਲਾ ਕੇ ਜਾਣ ਮਾੜੀ ਸਿੱਟ ਤਾਂ ਸੀ, ਉਹ ਵਿਚਾਲ ਦੀ ਲਿਆ ਕੇ ਇੱਧਰ ਨੂੰ ਸਿੱਟ ਦੇ। ਬੱਤਿਆਂ ਦੇ ਦੋਨੇ ਬੱਤਿਆਂ ਦੇ ਵਿਚਾਲ ਦੀ ਲਿਆ। ਹਾਂ ਹੁਣ ਬੱਤਾ ਸਿੱਟ ਕੇ ਬੱਸ ਦੇ ਵਿੱਚ ਦੀ ਟਪਾ ਕੇ ਫੇਰ ਸਿੱਧੀ ਕਰਾਂਗੇ ਬਾਈ। ਵਿਚਾਲ ਦੀ ਟਪਾ ਕੇ ਇਹਨੂੰ ਕਟਾਈ ਲਾ ਦਿਓ ਜੀ।
ਸਰਦਾਰ ਡਿੰਪੀ ਢਿੱਲੋਂ ਦੀ ਬੱਸ ਕੱਢਣ ਲੱਗੇ ਆਪਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ। ਤਾਂ ਹਾਂਜੀ ਬਾਬਿਓ, ਬੱਸ ਆਪਾਂ ਚੱਕ ਲਈ ਆ ਕਹਿੰਦੇ। ਚੱਕ ਕੇ ਇੱਕ ਸਾਈਡੋਂ ਆਪਾਂ ਇੱਕ ਪਾਸਾ ਧਰਤਾ ਤੇ ਹੁਣ ਦੂਜੀ ਮਸ਼ੀਨ ਤੇ ਬਾਈ ਗੁਰਦਾਸ ਆ, ਉਹਨੂੰ ਚੱਕ ਕੇ ਉਹਦਾ ਅੱਗਾ ਉਧਰ ਨੂੰ ਕਰ ਦੂਗਾ। ਆਹ ਮਸ਼ੀਨ ਓਟੇ ਸਿਰ ਤੇ ਆਪਣੀ ਖੜੀ ਆ, ਗਾਸੀ ਬੈਠਿਆਂ ਨੂੰ। New Deep ਬਾਈ ਡਿੰਪੀ ਢਿੱਲੋਂ ਦੀ ਬੱਸ। ਮੀਂਹ ਪੈਂਦੇ ਚ ਆਪਣੇ ਢਾਈ ਸੌ ਰੁਪਈਆ ਵੀ ਗਿੱਲਾ ਹੋ ਗਿਆ, ਪੱਖੇ ਤੇ ਸੁਕਾਈ ਜਾਂਦੇ ਆ। ਮਸ਼ੀਨ ਆਪਣੀ ਖੜੀ ਆ ਬੱਸ ਨੂੰ ਗਾਸੀ, ਓਟੇ ਲੱਗੇ ਹੋਏ ਆ, ਬ੍ਰੇਕਾਂ ਦੇ ਪੈਰ ਆ ਤੇ ਆਪਾਂ ਨੋਟ ਸੁਕਾਈ ਜਾਂਦੇ ਆ। ਟਣ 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 ਟਣ। New Deep ਬੱਸ ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕਿਆ। ਅੱਜ ਤਾਂ ਸੱਚੀ ਪਾਣੀ ਪਾਣੀ ਹੋ ਗਈ, ਬਹੁਤ ਮੀਂਹ ਪਿਆ। ਇਕੱਠਾ ਵੀ ਨਹੀਂ ਆਉਂਦਾ ਮੀਂਹ, ਆਈ ਵੀ ਆ ਜਾਂਦਾ ਥੋੜਾ ਥੋੜਾ ਕਰਕੇ। ਸ਼ੂ ਸੁੱਕ ਜਾਓ ਭਰਾਵਾ, ਤੁਹਾਨੂੰ ਲੈਣਾ ਨਹੀਂ ਕਿਸੇ ਨੇ, ਤੁਹਾਡਾ ਮੁੱਲ ਨਹੀਂ ਪੈਣਾ। ਗਾਂਧੀ ਤੇਰਾ ਗਾਂਧੀਆ ਮੁੱਲ ਨਹੀਂ ਪੈਣਾ। ਦੇਖੋ ਬਾਬਿਓ। ਤਾਂ ਹਾਂਜੀ ਮਿੱਤਰੋ, ਕਹਿੰਦੇ ਆਪਾਂ ਬੱਸ ਕੱਢ ਕੇ ਸੜਕ ਤੇ ਖੜਾਤੀ। ਨਹੀਂ ਬਾਈ, ਦੋ ਮਿੰਟ ਦਾ ਕੰਮ ਹੀ ਹੁਣ ਦੇਖ, ਪੱਟ ਵੀ ਨਹੀਂ ਸਕਦੇ ਨਾ ਮਸ਼ੀਨ ਸੰਗਲ ਕੱਢੇ ਤੋਂ ਬਿਨਾ। ਹਾਂ ਕੋਈ ਨਹੀਂ, ਬਸ ਦੋ ਮਿੰਟ ਕੱਢ ਦਿਓ, ਕੋਈ ਨਹੀਂ। ਨਹੀਂ ਨਹੀਂ, ਬਸ ਬਾਹਰ ਤਾਂ ਨਿਕਲ ਗਈ ਬੱਸ, ਹੁਣ ਬਸ ਸੰਗਲ ਕੱਢਦੇ ਆਉਂਦਾ ਬੰਦਾ। ਮੁੰਡਾ ਐਮਪੀ ਦਾ। ਤਾਂ ਹਾਂਜੀ ਮਿੱਤਰੋ, ਆਪਾਂ New Deep ਵਾਲੀ ਬੱਸ ਕੱਢ ਕੇ ਆਪਾਂ ਆ ਗਏ। ਆਪਾਂ ਲਿਆ ਕੇ ਮਸ਼ੀਨ ਲਾਤੀ ਆਪਦੀ ਤੇ ਇਹ ਰਾਹੁਲ ਰਹਿ ਗਿਆ ਪਿੱਛੇ ਵੀ ਹੋ ਆਉਂਦਾ। ਜਦੋਂ ਮੈਂ ਖਿੱਚਤੀ, ਮਗਰ ਹੀ ਰਾਹੁਲ ਨੇ ਖਿੱਚਤੀ ਤੇ ਅਸੀਂ ਦੋਨੇ ਆ ਗਏ। ਆ ਕੇ ਆਪਾਂ ਮਸ਼ੀਨ ਲਾਤੀ। ਤੇ ਬਾਕੀ ਸਾਰਿਆਂ ਨੇ ਤੁਸੀਂ ਹੁਣ ਵਲੌਗ ਦੇਖਿਆ ਕਿ ਆਪਾਂ New Deep ਵਾਲਿਆਂ ਦੀ ਬੱਸ ਕਿਵੇਂ ਕੱਢੀ, ਕਿਵੇਂ ਇੱਕ ਕ੍ਰੇਨ ਆਪਰੇਟਰ ਕਿਵੇਂ ਕੰਮ ਕਰਦਾ, ਕਿੱਦਾਂ ਦੇਖਿਆ। ਤੁਹਾਨੂੰ ਜੇ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਘੈਂਟ ਜਿਹਾ ਕਮੈਂਟ ਕਰ ਦਿਓ ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਮੇਰਾ ਜਿਹੜਾ ਵੀ ਵਲੌਗ ਆਵੇ ਉਹ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲੇ ਆਵੇ। ਤਾਂ ਠੀਕ ਹੈ ਜੀ, ਧੰਨਵਾਦ। ਆਪਾਂ ਚੱਲੇ ਹੁਣ ਘਰ ਨੂੰ, ਚੱਕਦੇ ਹਾਂ ਮੋਟਰਸਾਈਕਲ ਤੇ ਰਾਹੁਲ ਵੀ ਆ ਗਿਆ।